ਸਰ, ਕਿਹਾ ਜਾ ਰਿਹਾ ਸਕੂਲ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਇਹ ਕੀ ਪੂਰਾ ਮਾਮਲਾ ਹੈ?
ਮਾਮਲਾ ਇਹ ਹੈ ਸਰ ਵੀ ਉਹ ਜਿਹੜੀ ਜਗ੍ਹਾ ਉਹ ਰੇਲਵੇ ਦੀ ਹੈ ਤੇ ਉਹ ਸਕੂਲ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਤੇ ਉਹ ਹੁਣ ਉਹਨਾਂ ਦੇ ਧਿਆਨ 'ਚ ਆ ਗਿਆ ਰੇਲਵੇ ਦੇ ਵੀ ਜਿੰਨੀਆਂ ਆਪਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਅਸੀਂ ਖਾਲੀ ਕਰਵਾਇਆ ਜਾਵੇ। ਉਹ ਖਾਲੀ ਕਰਵਾਉਣ ਦੀ ਖਾਤਰ ਉਹਨਾਂ ਨੇ ਕਿਹਾ ਵੀ ਜਾਂ ਤਾਂ ਸਾਨੂੰ ਜਦੋਂ ਤੋਂ ਸਕੂਲ ਬਣਿਆ ਉਦੋਂ ਤੋਂ ਬਣਦਾ ਮੁਆਵਜ਼ਾ ਦੇ ਦਿਓ ਜਾਂ ਸਕੂਲ ਖਾਲੀ ਕਰ ਦਿੱਤਾ ਜਾਵੇ। ਲਗਭਗ 3 ਕਰੋੜ ਦੀ ਉਹਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਕਿੰਨੇ ਕੁ ਕੁੱਲ ਵਿਦਿਆਰਥੀ ਉਸ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਕਿੰਨੇ ਕੁ ਸ਼ਿਫਟਾਂ ਦੇ ਵਿੱਚ ਕਿਹਾ ਗਿਆ, ਸ਼ਿਫਟਾਂ ਦੇ ਵਿੱਚ ਵੀ ਉਹ ਤਬਦੀਲੀ ਹੁੰਦੀ ਹੈ?
ਨਹੀਂ, ਸ਼ਿਫਟ ਤਾਂ ਇੱਕੋ ਹੀ ਚੱਲ ਰਹੀ ਹੈ ਫਿਲਹਾਲ। ਹੈ 300 ਦੇ ਕਰੀਬ ਵਿਦਿਆਰਥੀ ਹੈਗੇ ਆ ਉੱਥੇ।
ਪੰਜਾਬ ਦੇ ਲੁਧਿਆਣਾ ਦੇ ਵਿੱਚ ਇੱਕ ਲੁਧਿਆਣਾ ਦੇ ਵਿੱਚ ਸਕੂਲ ਹੈ ਜਗਰਾਉਂ ਬ੍ਰਿਜ ਸਕੂਲ, ਉਸ ਨੂੰ 15 ਦਿਨ ਦਾ ਨੋਟਿਸ ਕੱਢਿਆ ਗਿਆ ਵੈ ਕਿ ਇਹ 15 ਦਿਨ ਦੇ ਵਿੱਚ ਇਹ ਸਕੂਲ ਖਾਲੀ ਹੋਣਾ ਚਾਹੀਦਾ। ਫਿਲਹਾਲ ਦੀ ਘੜੀ ਮੈਂ ਤੁਹਾਨੂੰ ਤਸਵੀਰਾਂ ਸਕੂਲ ਦੀਆਂ ਦਿਖਾ ਦਿੰਦਾ, ਜਿੱਥੇ ਕਿ ਰੇਲਵੇ ਦੇ ਵੱਲੋਂ 15 ਦਿਨ ਦਾ ਸਕੂਲ ਨੂੰ ਨੋਟਿਸ ਕੱਢਿਆ ਗਿਆ ਕਿ ਕਿਹਾ ਗਿਆ ਕਿ 15 ਦਿਨਾਂ ਦੇ ਵਿੱਚ ਇਹ ਸਕੂਲ ਖਾਲੀ ਹੋਣਾ ਚਾਹੀਦਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਹ ਸਕੂਲ ਬਣਿਆ ਹੋਇਆ, ਜਗਰਾਉਂ ਪੁਲ ਦੇ ਨੇੜੇ ਸਥਿਤ ਇਹ ਸਕੂਲ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਹ ਸਕੂਲ ਸਥਿਤ ਹੈ, ਜਿੱਥੇ ਕਿ 250 ਵਿਦਿਆਰਥੀ ਪੜ੍ਹਦੇ ਹਨ ਤੇ ਉੱਥੇ ਹੀ ਉੱਤੇ ਰੇਲਵੇ ਅਤੇ ਸਿੱਖਿਆ ਵਿਭਾਗ ਦੇ ਵਿਚਕਾਰ ਜਿਹੜਾ ਵਿਵਾਦ ਹੈ ਇਹ ਪੈਦਾ ਹੋ ਗਿਆ ਹੈ ਵੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਸਕੂਲ ਸੀਨੀਅਰ ਸੈਕੰਡਰੀ ਸਕੂਲ ਨੂੰ 15 ਦਿਨਾਂ ਦੇ ਅੰਦਰ ਜ਼ਮੀਨ ਖਾਲੀ ਕਰਨ ਦਾ ਨੋਟਿਸ ਜਾਰੀ ਕੀਤਾ ਗਿਆ ਹੈ। ਇਸ ਨੋਟਿਸ ਤੋਂ ਬਾਅਦ ਦੋਵਾਂ ਵਿਭਾਗਾਂ ਵਿਚਕਾਰ ਟਕਰਾਵ ਦੀ ਸਥਿਤੀ ਪੈਦਾ ਹੋ ਗਈ ਹੈ। ਉੱਤਰੀ ਰੇਲਵੇ ਦੇ ਸੀਨੀਅਰ ਸੈਕਸ਼ਨ ਇੰਜੀਨੀਅਰ ਵਰਕਰ ਨੇ 4 ਜੂਨ ਨੂੰ ਨੋਟਿਸ ਵਿੱਚ ਸਪਸ਼ਟ ਕੀਤਾ ਹੈ ਕਿ ਜੇਕਰ ਸਕੂਲ 19 ਜੂਨ ਤੱਕ ਜ਼ਮੀਨ ਖਾਲੀ ਨਹੀਂ ਕਰਦਾ ਜਾਂ ਜ਼ਮੀਨ ਦੀ ਮਾਲਕਾਨੀ ਦਾ ਪ੍ਰਮਾਣ ਸਬੂਤ ਪੇਸ਼ ਨਹੀਂ ਕਰਦਾ ਤਾਂ ਇਮਾਰਤ ਨੂੰ ਢਾਹਿਆ ਵੀ ਜਾ ਸਕਦਾ ਹੈ। ਸਕੂਲ ਪ੍ਰਿੰਸੀਪਲ ਬਲਬੀਰ ਕੌਰ ਨੇ ਅਚਾਨਕ ਨੋਟਿਸ ਮਿਲਣ ਤੇ ਹੈਰਾਨ ਪ੍ਰਗਟ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੋਟਿਸ ਮਿਲਦੇ ਹੀ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਨੂੰ ਸੂਚਿਤ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਰੇਲਵੇ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ ਅਤੇ ਇਸ ਮੁੱਦੇ ਨੂੰ ਹੱਲ ਕਰਨ ਲਈ ਵਿਭਾਗ ਨਾਲ ਗੱਲਬਾਤ ਜਾਰੀ ਹੈ। ਪ੍ਰਿੰਸੀਪਲ ਨੇ ਕਿਹਾ ਹੈ ਕਿ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੂੰ ਵੀ ਸਥਿਤੀ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸਕੂਲ ਨੂੰ ਬੱਸ ਸਟੈਂਡ ਦੇ ਨੇੜੇ ਤਬਦੀਲ ਕਰਨ ਦਾ ਪ੍ਰਸਤਾਵ ਵਿਚਾਰ ਅਧੀਨ ਹੈ। ਹਾਲਾਂਕਿ ਇਸ ਸੰਬੰਧੀ ਵਿੱਚ ਹਜੇ ਤੱਕ ਕੋਈ ਵੀ ਅੰਤਿਮ ਫੈਸਲਾ ਨਹੀਂ ਲਿਆ ਗਿਆ ਹੈ। 365, ਸੌਰੀ, 350 ਵਿਦਿਆਰਥੀ ਦੋ ਸ਼ਿਫਟਾਂ ਦੇ ਵਿੱਚ ਪੜ੍ਹਦੇ ਹਨ। ਇਹ ਸਕੂਲ ਵਰਤਮਾਨ ਵਿੱਚ ਦੋ ਸ਼ਿਫਟਾਂ ਵਿੱਚ ਕੰਮ ਕਰਦਾ ਹੈ, ਜਿੱਥੇ ਲਗਭਗ 350 ਵਿਦਿਆਰਥੀ ਪੜ੍ਹਦੇ ਹਨ ਅਤੇ ਪ੍ਰਾਇਮਰੀ ਅਤੇ ਉੱਚ ਪ੍ਰਾਇਮਰੀ ਦੋਵਾਂ ਵਿਭਾਗਾਂ ਲਈ ਕਲਾਸਾਂ ਚਲਾਉਂਦੇ ਹਨ। ਸਿਰਫ ਤਿੰਨ ਸਥਾਈ ਕਲਾਸਰੂਮਾਂ ਦੇ ਨਾਲ ਬਹੁਤ ਸਾਰੀਆਂ ਕਲਾਸਾਂ ਵਰਾ ਕਲਾਸਾਂ ਅਤੇ ਬਦਲ ਕੇ ਬਣਾਇਆ ਗਿਆ ਥਾਵਾਂ ਤੇ ਆਯੋਜਿਤ ਕੀਤੀਆਂ ਜਾਂਦੀਆਂ ਹਨ ਤੇ ਜੋ ਸਕੂਲ ਦੇ ਬੁਨਿਆਦ ਢਾਂਚੇ ਦੀ ਮਾੜੀ ਹਾਲਾਤ ਉਸ ਨੂੰ ਉਜਾਗਰ ਕਰਦੀਆਂ ਹਨ। ਜੇਕਰ ਸਕੂਲ ਸ਼ਿਫਟ ਕੀਤਾ ਜਾਂਦਾ ਹੈ ਤਾਂ ਵਿਦਿਆਰਥੀ ਪ੍ਰਭਾਵਿਤ ਹੋਣਗੇ? ਇਹ ਬੜਾ ਬੜਾ ਸਵਾਲ ਇੱਥੇ ਉੱਠਦਾ। ਪਰ ਇੱਥੇ ਜਿਹੜਾ ਕੀ ਆ ਅਧਿਆਪਕਾਂ ਨੂੰ ਚਿੰਤਾ ਹੈ ਕਿ ਸਕੂਲ ਨੂੰ ਇਸ ਦੇ ਮੌਜੂਦਾ ਸਥਾਨ ਤੋਂ ਦੂਰ ਤਬਦੀਲ ਕਰਨ ਨਾਲ ਨੇੜੇ ਰਹਿਣ ਵਾਲੇ ਵਿਦਿਆਰਥੀਆਂ ਨੂੰ ਵੀ ਕਾਫੀ ਗੰਭੀਰ ਪ੍ਰਭਾਵ ਪਵੇਗਾ, ਕਿਉਂਕਿ ਉਹਨਾਂ ਲਈ ਆਉਣਾ ਜਾਣਾ ਬਹੁਤ ਹੀ ਜਿਹੜਾ ਮੁਸ਼ਕਿਲ ਜਿਹੜਾ ਕੀ ਹੈ ਸਾਬਿਤ ਹੋਵੇ, ਬਹੁਤ ਹੀ ਮੁਸ਼ਕਿਲ ਜਿਹੜਾ ਕੀ ਹੈ ਹੋਵੇਗਾ। ਕਿਉਂਕਿ ਇਸ ਸਕੂਲ ਦੇ ਵਿੱਚ ਜੇਕਰ ਮੈਂ ਤੁਹਾਨੂੰ ਗੱਲ ਕਰ ਲਈਏ ਸਕੂਲ ਦੀ, ਇਸ ਸਕੂਲ ਦੇ ਵਿੱਚ ਘੱਟੋ ਘੱਟ ਜਿਹੜੀਆਂ ਕਲਾਸਾਂ ਹੋਣਗੀਆਂ, ਕਲਾਸਾਂ ਜਿਹੜੀਆਂ ਦੋ ਸ਼ਿਫਟਾਂ ਵਿੱਚ ਕਿਹਾ ਜਾਂਦਾ ਸਕੂਲ ਹੈ ਤੇ ਇਸ ਦੇ ਅੰਦਰ ਜਿਹੜਾ ਗਰਾਊਂਡ ਹੈ। ਤੇ ਜੇਕਰ ਗੱਲ ਕਰ ਰਹੇ ਆ ਬੱਸ ਸਟੈਂਡ ਦੇ, ਤੇ ਬੱਸ ਸਟੈਂਡ ਦੇ ਨੇੜੇ ਦੋ ਸਰਕਾਰੀ ਸਕੂਲ ਨੇ, ਦੋ ਸਰਕਾਰੀ ਸਕੂਲ ਨੇ ਤੇ ਤੀਜਾ ਸਰਕਾਰੀ ਸਕੂਲ, ਇਸ ਸਕੂਲ ਨੂੰ ਕਿੱਥੇ ਸ਼ਿਫਟ ਕਰਨਗੇ? ਤੇ ਜਿਹੜੇ 350 ਵਿਦਿਆਰਥੀ ਇਸ ਦੇ ਅੰਦਰ ਪੜ੍ਹਦੇ ਨੇ ਤੇ ਉਹ ਵਿਦਿਆਰਥੀ ਕਿੱਥੇ ਜਾਣਗੇ? ਇਹ ਬੜਾ ਵੱਡਾ ਸਵਾਲ ਇੱਥੇ ਜਿਹੜਾ ਕੀ ਹੈ ਕਿਤੇ ਨਾ ਕਿਤੇ ਖੜਾ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ। ਇਸ ਦੇ ਦੌਰਾਨ ਜਿਹੜੇ ਡੀਓ ਨੇ, ਆਫੀਸਰ ਨੇ, ਡਿੰਪਲ ਮਦਾਨ ਦੇ ਨਾਲ ਵੀ ਗੱਲਬਾਤ ਕਰਾਂਗੇ। ਇਸ ਦੇ ਨਾਲ ਇਸ ਦੇ ਪ੍ਰਿੰਸੀਪਲ ਬਲਵਿੰਦਰ ਕੌਰ ਨਾਲ ਵੀ ਗੱਲਬਾਤ ਕਰਾਂਗੇ। ਆਖਿਰਕਾਰ ਨੋਟਿਸ ਕਦੋਂ ਮਿਲਿਆ ਸੀਗਾ? ਕਿ ਰੇਲਵੇ ਇਸ ਜਗ੍ਹਾ ਨੂੰ ਢਾਹ ਦੇਗਾ? ਕਿ ਸਿੱਖਿਆ ਦੇ ਜਿਹੜਾ ਸਕੂਲ ਹੈ, ਇਹ ਸਕੂਲ ਹੈ ਜਿਹੜਾ, ਇਸ ਨੂੰ ਢਾਇਆ ਜਾਏਗਾ? ਕਿ ਜਿਹੜੇ ਵਿਦਿਆਰਥੀ ਇੱਥੇ ਆਸ-ਪਾਸ ਪੜ੍ਹਦੇ ਨੇ, ਆਸ-ਪਾਸ ਇਲਾਕਿਆਂ ਤੋਂ ਆਉਂਦੇ ਨੇ, ਸਾਈਕਲ 'ਤੇ ਆਉਂਦੇ ਨੇ, ਪੈਦਲ ਆਉਂਦੇ ਨੇ ਜਾਂ ਬੱਸਾਂ 'ਤੇ ਆਉਂਦੇ ਨੇ ਜਾਂ ਮਾਂ ਪਿਓ ਛੱਡ ਕੇ ਆਉਂਦੇ ਨੇ, ਕਿ ਇਹ ਉਹ ਹੁਣ ਇੱਥੋਂ ਦੀ ਕਿੰਨੀ ਕੁ ਦੂਰ ਸਕੂਲ ਜਾਏਗਾ ਜਾਂ ਕਿੰਨੀ ਕੁ ਦੂਰ ਪੜ੍ਹਨ ਜਾਣਗੇ? ਇਹ ਕਾਫੀ ਵੱਡਾ ਸਵਾਲ ਜਿਹੜਾ ਕਿ ਖੜਾ ਹੁੰਦਾ ਵਾ ਕਿ ਮਾਂ ਪਿਓ ਇੱਥੇ ਸਕੂਲ ਤੋਂ ਪਹਿਲੇ ਹਟਾ ਕੇ ਫਿਰ ਕਿਸੇ ਹੋਰ ਸਕੂਲ 'ਚ ਪਾਉਣਗੇ। ਇਹ ਬੜੇ ਵੱਡੇ ਸਵਾਲ ਇੱਥੇ ਲਗਾਤਾਰ ਖੜੇ ਹੁੰਦੇ ਨਜ਼ਰ ਆ ਰਹੇ ਹਨ। ਹੁਣ ਇਸ ਦੌਰਾਨ ਡਿੰਪਲ ਮਦਾਨ ਨਾਲ ਗੱਲਬਾਤ ਕਰਾਂਗੇ, ਜਿਹੜੇ ਆਫੀਸਰ ਨੇ ਮੁੱਖ ਵਿਭਾਗ ਦੇ ਸਿੱਖਿਆ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਸਕੂਲ ਦਾ ਉਹ ਵਿਦਿਆਰਥੀ ਜੁੜ ਚੁੱਕਾ ਹੋਇਆ, ਉਹ ਵਿਦਿਆਰਥੀ ਨਾਲ ਵੀ ਗੱਲਬਾਤ ਕਰਦੀ ਹਾਂ। ਕੀ ਨਾਮ ਹੈ ਤੁਹਾਡਾ?
ਨਿਖਿਲ।
ਨਿਖਿਲ ਜੀ, ਤੁਸੀਂ ਕਿੰਨੇ ਵਜੇ ਸਕੂਲ ਖੁੱਲ੍ਹਦਾ ਇੱਥੇ?
ਇਹ ਖੁੱਲਦਾ ਹੈ 7:30 ਵਜੇ।
7:30 ਵਜੇ। ਤੇ ਕਿੰਨੀਆਂ ਕਲਾਸਾਂ ਨੇ ਅੰਦਰ?
ਅੰਦਰ ਹੈਗੀ ਪਲੱਸ 2 ਤੱਕ, 6 ਤੋਂ ਲੈ ਕੇ ਪਲੱਸ 2 ਤੱਕ।
6 ਤੋਂ ਲੈ ਪਲੱਸ 2 ਤੱਕ। ਕਿੰਨੇ ਵਜੇ ਸਕੂਲ ਲੱਗਦਾ ਵਾ?
ਇਹ ਦੁਪਹਿਰ ਦਾ ਲੱਗਦਾ ਵਾ ਇੱਕ 12:30 ਤੋਂ 5:30।
ਅੱਛਾ।
ਹਾਂਜੀ।
ਦੋ ਸ਼ਿਫਟਾਂ ਹੀ ਲੱਗਦਾ ਵਾ?
ਹਾਂਜੀ।
ਅੱਛਾ, ਤੇ ਪਰ ਦੱਸਿਆ ਗਿਆ ਕਿ ਇੱਥੇ ਇਹਨੂੰ ਨੋਟਿਸ ਜਾਰੀ ਕੀਤਾ ਗਿਆ ਖਾਲੀ ਕਰਾਉਣ ਦਾ?
ਖਾਲੀ ਕਰਾਉਣ ਦਾ ਤਾਂ ਪਤਾ ਨਹੀਂ।
ਅੱਛਾ, ਪਤਾ ਨਹੀਂ।
ਹਾਂਜੀ।
ਤੇ ਹੁਣ ਛੁੱਟੀਆਂ ਚੱਲਦੀ ਪਈਆਂ ਇੱਥੇ?
ਹਾਂਜੀ।
ਅੱਛਾ, ਕਿੰਨੇ ਕੁ ਟੀਚਰ ਨੇ ਅੰਦਰ?
ਅੰਦਰ ਹੈਗੇ ਆ 7-8 ਹੋਣੇ ਆ।
7-8 ਹੋਣੇ।
ਹਾਂਜੀ।
ਤੁਸੀਂ ਅੰਦਰ ਹੀ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
7 'ਚ ਪੜ੍ਹਦੇ ਹੋ।
ਹਾਂਜੀ।
ਠੀਕ ਹੈ। ਹੋਰ ਵੀ ਕੋਈ ਪ੍ਰਾਇਮਰੀ ਸਕੂਲ ਦਾ ਕੋਈ ਅੰਦਰ ਬੱਚਾ ਪੜ੍ਹਦਾ?
ਇਹ ਹੈਗਾ।
ਤੁਸੀਂ ਵੀ ਪੜ੍ਹਦੇ ਹੋ? ਕੀ ਨਾਮ ਹੈ ਤੁਹਾਡਾ?
ਫੋਰਥ। ਰਾਜ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਆਈ।
ਕੀ ਨਾਮ ਹੈ ਸਕੂਲ ਦਾ?
ਸਰਕਾਰੀ ਪ੍ਰਾਇਮਰੀ ਸਕੂਲ।
ਸਰਕਾਰੀ ਪ੍ਰਾਇਮਰੀ ਸਕੂਲ। ਕਿੰਨੀਆਂ ਕਲਾਸਾਂ ਨੇ ਅੰਦਰ?
LKG ਸੇ ਲੈ ਕੇ ਪੰਜਵੀਂ ਤੱਕ।
ਪੰਜਵੀਂ ਤੱਕ। ਅੱਛਾ, ਇਹ ਸਕੂਲ ਦੋ ਸ਼ਿਫਟਾਂ 'ਚ ਲੱਗਦਾ ਵਾ?
ਪਤਾ ਨਹੀਂ।
ਅੱਛਾ, ਤੇ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਫੋਰਥ 'ਚ ਪੜ੍ਹਦੇ ਹੋ, ਠੀਕ ਹੈ। ਸੋ ਬਿਲਕੁਲ ਇਹ ਮਾਸੂਮ ਜਿਹੇ ਬੱਚੇ ਜਿਹੜੇ ਕੀ ਹੈ ਲਾਗੇ ਇੱਥੇ ਹੀ ਰਹਿੰਦੇ, ਇੱਥੇ ਹੀ ਰਹਿੰਦੇ ਤੁਸੀਂ ਸਾਰੇ?
ਹਾਂਜੀ, ਮੈਂ ਉੱਧਰ ਰਹਿੰਦਾ ਵਾਂ ਤੇ ਇਹ ਰਹਿੰਦਾ ਇਹ ਮੁੰਡਾ ਉੱਥੇ।
ਅੱਛਾ, ਨਾਲ ਹੀ ਰਹਿੰਦੇ ਨੇ।
ਹਾਂਜੀ।
ਅੱਛਾ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਇੱਥੇ ਆਉਣ 'ਚ ਜਾਂ ਆਰਾਮ ਨਾਲ ਆ ਜਾਂਦੇ ਹੋ? ਆਰਾਮ ਨਾਲ?
ਹਾਂਜੀ, ਅਸੀਂ ਆਰਾਮ ਨਾਲ ਆ ਜਾਂਦੇ ਹਾਂ।
ਆਰਾਮ ਨਾਲ ਆ ਜਾਂਦੇ ਆ।
ਹਾਂਜੀ।
ਕੋਈ ਦੂਰੋਂ ਵੀ ਆਉਂਦਾ?
ਦੂਰੋਂ ਤਾਂ ਹੈਗੇ ਬਹੁਤ ਮੁੰਡੇ।
ਅੱਛਾ।
ਹੁਣ ਤਾਂ ਪਲੱਸ 2 ਕਰ ਲਈ ਹੋਣੀ ਉਹਨਾਂ ਨੇ ਵੀ।
ਓਕੇ ਓਕੇ।
ਹਾਂਜੀ।
ਤੇ ਉਹਦਾ ਦਿੱਕਤ ਤਾਂ ਨਹੀਂ ਆਉਂਦੀ?
ਨਾ।
ਅੱਛਾ, ਦੱਸਿਆ ਜਾ ਰਿਹਾ ਕਿ ਇੱਥੋਂ ਸਕੂਲ ਸ਼ਿਫਟ ਹੋ ਰਿਹਾ ਵਾ, ਕੀ ਫਿਰ ਦਿੱਕਤ ਆਊਗੀ ਕੀ?
ਇੰਨਾ ਪਤਾ ਨਹੀਂ ਜੀ ਮੈਨੂੰ।
ਨਹੀਂ, ਦਿੱਕਤ ਆਊਗੀ ਜੇ ਸਕੂਲ ਇੱਥੋਂ ਸ਼ਿਫਟ ਹੋ ਜਾਊਗਾ?
ਹਾਂਜੀ, ਆਊਗੀ।
ਆਊਗੀ, ਠੀਕ ਹੈ। ਇਹ ਬੱਚੇ ਨੇ ਜਿੱਥੇ ਕਿ ਇਹ ਸਕੂਲ ਦੇ ਵਿੱਚ ਪੜ੍ਹਦੇ ਨੇ, ਇਹ ਸੱਤਵੀਂ ਕਲਾਸ ਦੇ ਵਿੱਚ ਪੜ੍ਹਦਾ, ਇੱਕ ਚੌਥੀ ਕਲਾਸ ਦੇ ਵਿੱਚ ਪੜ੍ਹਦਾ ਬੱਚਾ, ਤੇ ਇਹਨਾਂ ਨੂੰ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜੇ ਕੀ ਹੈ ਜ਼ਰੂਰ ਝੇਲਣਾ ਪਏਗਾ ਜੇਕਰ ਸਕੂਲ ਇੱਥੋਂ ਸ਼ਿਫਟ ਹੁੰਦਾ। ਹਾਲਾਂਕਿ ਦੋਨਾਂ ਵਿਭਾਗਾਂ ਦੇ ਵਿੱਚ ਗੱਲਬਾਤ ਜਾਰੀ ਹੈ, ਦੋਨਾਂ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਜਾਰੀ ਹੈ। ਹਜੇ ਕਿ ਤੱਕ ਕੋਈ ਵੀ ਇਸ ਨੂੰ ਮੁਕੰਮਲ ਤੌਰ 'ਤੇ ਕੋਈ ਵੀ ਢਾਇਆ ਨਹੀਂ ਗਿਆ ਵਾ, ਪਰ ਕਿਤੇ ਨਾ ਕਿਤੇ ਇਸ ਸਕੂਲ ਨੂੰ ਨੋਟਿਸ ਜ਼ਰੂਰ ਜਾਰੀ ਕੀਤਾ ਗਿਆ ਵਾ। ਪਰ ਫਿਲਹਾਲ ਦੀ ਘੜੀ ਇਹ ਦੇਖਣਾ ਹੋਏਗਾ ਕਿ ਇਸ ਸਕੂਲ ਨੂੰ ਇਹ ਸ਼ਿਫਟ ਕਰਨਗੇ ਜਾਂ ਸਕੂਲ ਇੱਥੇ ਹੀ ਰਹੇਗਾ। ਉੱਤਰ ਰੇਲਵੇ ਦੇ ਵੱਲੋਂ ਸੀਨੀਅਰ ਸੈਕੰਡਰੀ ਸਕੂਲ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿੱਥੇ ਕਿ ਕਿਹਾ ਗਿਆ ਹੈ ਕਿ ਸਕੂਲ ਨੂੰ ਜਲਦ ਤੋਂ ਜਲਦ ਖਾਲੀ ਕਰਾਇਆ ਜਾਵੇ। ਤੇ ਉੱਥੇ ਹੀ ਮੇਰੇ ਨਾਲ ਸਿੱਖਿਆ ਵਿਭਾਗ ਦੇ ਸੁਪਰਡੈਂਟ ਨੇ, ਇਹਨਾਂ ਦੇ ਨਾਲ ਜਾਣਕਾਰੀ ਲੈਂਦੇ ਹਾਂ। ਸਰ, ਕਿਹਾ ਜਾ ਰਿਹਾ ਸਕੂਲ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਇਹ ਕੀ ਪੂਰਾ ਮਾਮਲਾ ਹੈ?
ਮਾਮਲਾ ਇਹ ਹੈ ਸਰ ਵੀ ਉਹ ਜਿਹੜੀ ਜਗ੍ਹਾ ਉਹ ਰੇਲਵੇ ਦੀ ਹੈ ਤੇ ਉਹ ਸਕੂਲ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਤੇ ਉਹ ਹੁਣ ਉਹਨਾਂ ਦੇ ਧਿਆਨ 'ਚ ਆ ਗਿਆ ਰੇਲਵੇ ਦੇ ਵੀ ਜਿੰਨੀਆਂ ਆਪਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਅਸੀਂ ਖਾਲੀ ਕਰਵਾਇਆ ਜਾਵੇ।
ਹਾਂਜੀ। ਜੀ। ਜੀ। ਹੂੰ ਹੂੰ
ਉਹ ਖਾਲੀ ਕਰਵਾਉਣ ਦੀ ਖਾਤਰ ਉਹਨਾਂ ਨੇ ਕਿਹਾ ਵੀ ਜਾਂ ਤਾਂ ਸਾਨੂੰ ਜਦੋਂ ਤੋਂ ਸਕੂਲ ਬਣਿਆ ਉਦੋਂ ਤੋਂ ਬਣਦਾ ਮੁਆਵਜ਼ਾ ਦੇ ਦਿਓ ਜਾਂ ਸਕੂਲ ਖਾਲੀ ਕਰ ਦਿੱਤਾ ਜਾਵੇ।
ਹੂੰ ਹੂੰ
ਲਗਭਗ 3 ਕਰੋੜ ਦੀ ਉਹਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ ਤੇ ਉਹ ਡੀਸੀ ਸਾਹਿਬ ਨਾਲ ਮੀਟਿੰਗ ਹੋ ਰਹੀ ਆ, ਹੁਣ ਸ਼ਡਿਊਲ ਹੋ ਗਈ ਆ, ਜਿਵੇਂ ਡੀਸੀ ਸਾਹਿਬ ਕਹਿਣਗੇ ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਹੀ ਨੈਕਸਟ ਦੇਖਾਂ ਕਰਾਂਗੇ।
ਹੂੰ ਹੂੰ। ਅੱਛਾ ਸਰ, ਕਿੰਨੇ ਕੁ ਕੁੱਲ ਵਿਦਿਆਰਥੀ ਉਸ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਕਿੰਨੇ ਕੁ ਸ਼ਿਫਟਾਂ ਦੇ ਵਿੱਚ ਕਿਹਾ ਗਿਆ, ਸ਼ਿਫਟਾਂ ਦੇ ਵਿੱਚ ਵੀ ਉਹ ਤਬਦੀਲੀ ਹੁੰਦੀ ਉਹ 'ਚ?
ਨਹੀਂ, ਸ਼ਿਫਟ ਤਾਂ ਇੱਕੋ ਹੀ ਚੱਲ ਰਹੀ ਹੈ ਫਿਲਹਾਲ, ਹੈ 300 ਦੇ ਕਰੀਬ ਵਿਦਿਆਰਥੀ ਹੈਗੇ ਆ ਉੱਥੇ।
ਹੂੰ
ਤੇ ਹੁਣ ਜਿਹੜੇ ਸਕੂਲ 'ਚ ਸ਼ਿਫਟ ਕਰਾਂਗੇ ਬੱਚਿਆਂ ਨੂੰ ਇੱਕ ਵਾਰੀ, ਉੱਥੇ ਹੋ ਸਕਦਾ ਸਾਨੂੰ ਦੋ ਸ਼ਿਫਟਾਂ ਚਲਾਉਣੀਆਂ ਪੈਣ, ਮਾਰਨਿੰਗ ਈਵਨਿੰਗ।
ਹੂੰ। ਅੱਛਾ ਜੀ।
ਹਾਂ, ਇੱਕ ਵਾਰ ਤਾਂ ਲੋਕਲ ਹੀ ਉੱਥੇ ਨੇੜੇ ਦੇ ਸਕੂਲ 'ਚ ਹੀ ਸ਼ਿਫਟ ਕਰਾਂਗੇ ਬੱਚਿਆਂ ਨੂੰ।
ਤੇ ਸਰ, ਲੱਗਦਾ ਕਿ ਕਿਤੇ ਨਾ ਕਿਤੇ ਦੂਰ ਸਕੂਲ ਪਾਇਆ ਜਾਏਗਾ ਜਾਂ ਬੱਚਿਆਂ ਨੂੰ ਪਰੇਸ਼ਾਨੀ ਵੀ ਹੋ ਸਕਦੀ ਹੈ?
ਨਹੀਂ ਜੀ ਨਹੀਂ, ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦੀ, ਨਾ ਬੱਚਿਆਂ ਨੂੰ, ਨਾ ਬੱਚਿਆਂ ਦੇ ਮਾਪਿਆਂ ਨੂੰ, ਨਾ ਟੀਚਰਾਂ ਨੂੰ।
ਹੂੰ
ਉਹਨਾਂ ਨੂੰ ਉੱਥੋਂ ਨੇੜੇ ਲੋਕਲ ਸਕੂਲ 'ਚ ਹੀ ਐਡਜਸਟ ਕਰਿਆ ਜਾਵੇ।
ਇਸ ਸੰਬੰਧੀ ਸਰ ਕੋਈ ਮੀਟਿੰਗ ਵਗੈਰਾ ਕੀਤੀ ਜਾ ਰਹੀ ਡੀਸੀ ਸਾਹਿਬ ਨਾਲ?
ਬਿਲਕੁਲ, ਨੈਕਸਟ ਵੀਕ ਡੀ ਸਾਹਿਬ ਨਾਲ ਮੀਟਿੰਗ ਆ ਸ਼ਡਿਊਲ ਹੋਈ ਆ, ਉਹ ਟਾਈਮ ਦੇਣਗੇ ਡੀ ਸਾਹਿਬ, ਫਿਰ ਉਸ ਤੋਂ ਬਾਅਦ ਮੀਟਿੰਗ ਤੋਂ ਕੀ ਨਿਕਲਦਾ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਉਸ ਤੋਂ ਪਹਿਲਾਂ ਜੇਕਰ ਸਕੂਲ ਨੂੰ ਹਟਾਇਆ ਜਾਂਦਾ ਜਾਂ ਕੋਈ ਵੀ ਇੱਦਾਂ ਕੁਝ ਪਹੁੰਚਿਆ ਜਾਂਦਾ, ਫਿਰ ਉਸ ਤੋਂ ਬਾਅਦ ਸਿੱਖਿਆ ਵਿਭਾਗ ਕੀ ਕਾਰਵਾਈ ਕਰੇਗਾ?
ਨਹੀਂ, ਫਿਲਹਾਲ ਸਾਨੂੰ ਕੋਈ ਢਾਉਣ ਦਾ ਨੋਟਿਸ ਵੀ ਨਹੀਂ ਆਇਆ। ਫਿਲਹਾਲ ਤਾਂ ਉਹਨਾਂ ਨੇ ਪੈਸੇ ਜਮ੍ਹਾਂ ਕਰਾਉਣ ਦੀ ਗੱਲ ਕੀਤੀ ਆ ਜਾਂ ਖਾਲੀ ਕਰਾਉਣ ਦੀ ਗੱਲ ਕੀਤੀ ਆ। ਹਾਂ, ਉਹ ਅਸੀਂ ਹੁਣ ਉੱਚ ਅਧਿਕਾਰੀਆਂ ਨੂੰ ਸੂਚਨਾ ਦੇ ਦਿੱਤੀ ਆ, ਡਾਇਰੈਕਟੋਰੇਟ ਨੂੰ। ਉਸ ਤੋਂ ਬਾਅਦ ਜਿਵੇਂ ਵੀ ਸਾਨੂੰ ਉੱਪਰੋਂ ਹਦਾਇਤ ਹੋਊਗੀ ਉਦੋਂ ਬਾਅਦ ਉਸ ਤੋਂ ਬਾਅਦ।
ਸਕੂਲ ਚੱਲਦਾ ਰਹੂਗਾ ਇੱਦਾਂ ਹੀ?
ਸਕੂਲ ਬਿਲਕੁਲ ਚੱਲਦਾ ਰਹੂਗਾ ਜੀ।
ਕਿਉਂਕਿ ਛੁੱਟੀਆਂ ਸੀਗੀਆਂ, ਹੁਣ ਛੁੱਟੀਆਂ
ਹਾਂ, ਕੱਲ੍ਹ ਸਕੂਲ ਖੁੱਲ੍ਹ ਜਾਣਗੇ, ਬਿਲਕੁਲ ਚੱਲੂਗਾ ਜੀ, ਕੱਲ੍ਹ ਨੂੰ ਸਕੂਲ ਉਸੇ ਤਰ੍ਹਾਂ ਹੀ ਚੱਲੂਗਾ।
ਕਿੰਨੀ ਜਮਾਤ ਤੱਕ ਹੈਗਾ ਸਕੂਲ?
ਪਲੱਸ 2 ਤੱਕ ਜੀ।
ਪਲੱਸ 2 ਤੱਕ।
ਹਾਂ।
ਤੇ ਹੁਣ ਮੀਟਿੰਗ ਦੇ ਦੌਰਾਨ ਪਤਾ ਲੱਗੇਗਾ?
ਮੀਟਿੰਗ ਦੌਰਾਨ, ਡੀ ਸਾਹਿਬ ਦੀ ਮੀਟਿੰਗ ਦੌਰਾਨ ਪਤਾ ਲੱਗੂਗਾ ਵੀ ਕੀ ਅੱਗੇ ਨੈਕਸਟ ਕਾਰਵਾਈ ਹੋਣੀ ਹੈ। ਜਸਵਿੰਦਰ ਸਿੰਘ।
ਤੋ ਬਿਲਕੁਲ ਇਹ ਸਾਡੇ ਨਾਲ ਸੀਗੇ ਜਸਵਿੰਦਰ ਸਿੰਘ ਜੀ, ਸੁਪਰੀਡੈਂਟ ਆਫ ਸਿੱਖਿਆ ਵਿਭਾਗ ਦੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੱਲ੍ਹ ਸਕੂਲ ਲਗਾਤਾਰ ਜਿਵੇਂ ਆਮ ਦਿਨਾਂ ਦੇ ਵਿੱਚ ਖੁੱਲ੍ਹਦਾ ਵਾ, ਉੱਦਾਂ ਹੀ ਸਕੂਲ ਜਿਹੜਾ ਕਿ ਹੈ ਲਗਾਤਾਰ ਚੱਲਦਾ ਰਹੇਗਾ ਅਤੇ ਬੱਚੇ ਉਸ ਦੇ ਸਕੂਲ ਦੇ ਵਿੱਚ ਪੜ੍ਹਦੇ ਰਹਿਣਗੇ। ਹਾਲਾਂਕਿ ਡੀਸੀ ਸਾਹਿਬ ਦੇ ਨਾਲ ਜਿਹੜੇ ਹਿਮਾਂਸ਼ੂ ਜੈਨ ਨੇ ਡੀਸੀ Ludhiana ਦੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਅਗਲੇ ਪਹਿਰ ਤੌਰ 'ਤੇ ਕਾਰਵਾਈ ਜਿਹੜੀ ਹੈ ਅੱਗੇ ਕੀਤੀ ਜਾਏਗੀ। ਫੈਸਲੇ ਲਿੱਤੇ ਜਾਣਗੇ ਕਿ ਕਿੱਥੇ ਸਕੂਲ ਅੱਗੇ ਨੈਕਸਟ ਪੋਜੀਸ਼ਨ ਦੇ ਵਿੱਚ ਖੋਲ੍ਹਿਆ ਜਾਏਗਾ ਜਾਂ ਉੱਥੇ ਹੀ ਸਕੂਲ ਰਹੇਗਾ। ਜੁੜੇ ਰਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।